ਹਾਂਜੀ ਮਿੱਤਰੋ, ਕਿਵੇਂ ਹੋ ਸਾਰੇ ਤੁਸੀਂ? I hope ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅੱਜ ਆਪਾਂ ਇੱਕ ਚੈਲੰਜ ਲਿਆ ਨਵਾਂ, ਤੇ ਅੱਜ ਆਪਾਂ ਨਾ ਮਤੋਈ ਤੋਂ ਲੈ ਕੇ ਕਬਰਾਂ ਤੱਕ ਦੋ ਕਿਲੋਮੀਟਰ ਸਟੱਪ ਟੱਪੇ ਲਾਉਣੇ ਨੇ, ਡੱਡੂ ਸਟੱਪੇ। ਦੇਖਦੇ ਹਾਂ ਲੱਗਦੇ ਆ ਜਾਂ ਨਹੀਂ। ਤੇ ਪੂਰਾ ਫੁੱਲ ਵੀਡੀਓ ਨੂੰ ਵਾਚ ਕਰਿਓ ਤੇ ਪੂਰੀ ਵੀਡੀਓ ਦੇਖਿਓ। ਤੇ ਚਲੋ ਫਿਰ ਲਾਉਣੇ ਆ ਹੁਣ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ। ਚੱਲ ਚੱਲ ਕਹਿੰਦੇ ਥੋੜ੍ਹਾ ਥੋੜ੍ਹੀ ਰੈਸਟ ਲੈ ਲੈ ਕੇ ਕਰਾਂਗੇ ਮਿੱਤਰੋ, ਦੇਖੀ ਚੱਲਿਓ।
ਕੀ ਹੁਣ ਹਰ ਵੀਡੀਓ ਬਣਾਈ ਜਾਂਦਾ।
ਥੋੜ੍ਹੀ ਥੋੜ੍ਹੀ ਰੈਸਟ ਲੈ ਲੈ ਕੇ ਮਤੋਈ ਤੋਂ ਕਬਰਾਂ ਤੱਕ ਚੱਲਾਂਗੇ। ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ। ਕੋਈ ਨਹੀਂ, ਕੋਈ ਨਹੀਂ। ਛੇ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ, ਇਕੱਤੀ, ਬੱਤੀ, ਤੇਤੀ, ਚੌਂਤੀ, ਪੈਂਤੀ, ਛੱਤੀ, ਸੈਂਤੀ, ਅਠੱਤੀ, ਉਨਤਾਲੀ। ਮੇਰੇ ਵੀਰੋ, ਜ਼ੋਰ ਬਹੁਤ ਲੱਗਦਾ,
ਉਹਦਾ ਸਮਾਨ ਚੱਲਦਾ ਅੰਦਰ ਜਿਹੜਾ ਲਾ ਕੇ ਆਇਆ, ਸਰੀਰ
ਅੱਛਾ,
ਪਰ ਕੋਈ ਨਹੀਂ, ਕਰਾਂਗੇ ਉੱਥੇ ਤੱਕ
ਜਵਾਬ ਦੇ ਗਿਆ।
ਹਾਂ,
ਤਾਂ ਕਰਨਾ ਹੀ ਪਊਗਾ, ਔਖਾ ਨਾ ਸੌਖਾ, ਕੋਈ ਗੱਲ ਨਹੀਂ। ਚਾਲੀ, ਇਕਤਾਲੀ, ਬਿਆਲੀ, ਤਰਤਾਲੀ, ਚੁਤਾਲੀ, ਪੰਤਾਲੀ, ਛਿਆਲੀ, ਸੰਤਾਲੀ, ਅਠਤਾਲੀ, ਉਣੰਜਾ, ਪੰਜਾਹ, ਇਕਵੰਜਾ, ਬਵੰਜਾ, ਤਰਵੰਜਾ, ਚੁਰੰਜਾ। ਕੋਈ ਨਹੀਂ, ਕੋਈ ਨਹੀਂ, ਰੈਸਟ ਰੈਸਟ।
ਗਰਮੀ ਵੀ ਖਾਸੀ ਆ ਗਈ ਆ ਜਾਂਦੇ ਖਾਸਾਂ ਦੀ ਗਰਮੀ, ਮੈਂ ਕਿਹਾ ਸਿਰ ਆ ਗਈ।
ਹੈਂ, ਕੀ
ਗਰਮੀ ਦੇਖੋ ਵੀਰੇ, ਗਰਮੀ, ਮੁੰਡੇ ਨੂੰ ਗਰਮੀ ਚੈੱਕ ਕਰੋ। ਚੁਰੰਜਾ ਹੋ ਗਏ, ਚੁਰੰਜਾ ਦੇਖੋ, ਗਰਮੀ ਚਾਹੇ ਦੇਖੋ, ਧੁੰਦ ਦੇਖੋ, ਆਲੇ ਦੁਆਲੇ ਧੁੰਦ। ਚੁਰੰਜਾ, ਚੁਰੰਜਾ
ਆਇਆ ਘਰ ਜਾਣਾ।
ਹੂੰ, ਆ
ਦੇਖੋ ਆਲੇ ਦੁਆਲੇ ਧੁੰਦ।
ਥੋੜੀ ਰਹਿ ਗਈ ਹਾਏ ਸ਼ੁਕਰ ਆ।
ਗਿਆ, ਆ ਗਿਆ, ਲੈ ਥੋੜੀ ਰਹਿ ਗਈ।
ਇਹ ਚੱਲ ਵੀ ਚੱਲ ਹੁਣ ਸੋਹਣਿਆ।
ਉਹ ਖੇਡਣਾ ਵੀ ਆ ਸੱਚ, ਮੈਂ ਜਾ ਕੇ ਜਲਦੀ ਕਰ ਥੋੜਾ ਜਿਹਾ।
ਚੁਰੰਜਾ,
ਆਇਆ ਨਾਲ।
ਹੈਂ,
ਚੱਲ ਲੈ ਲਾ ਰੈਸਟ, ਦੋ ਮਿੰਟ ਲੈ ਲਾ, ਲੈ ਲਾ।
ਆਇਆ ਨਾਲ।
ਚੱਲ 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 ਝੋਟਿਆ ਘਰ ਜੇ ਤੋਂ ਲੱਗਦਾ ਫਿਰ ਮੈਂ ਤੇਰੇ ਨਾਲ। ਮੇਰੇ ਲਵੇ ਕੱਪੜੇ ਕੁੱਪੜੇ ਖਾਸੇ ਨੇ ਯਾਰ।
ਬਾਹਰ ਰਹਿਣ ਨਹੀਂ ਦੇ।
ਲੈ ਲਾ ਲੈ ਲਾ, ਦੋ ਮਿੰਟ ਰੈਸਟ। ਚੁਰੰਜਾ, ਪਚਵੰਜਾ, ਛਪੰਜਾ, ਸਤਵੰਜਾ, ਅਠਵੰਜਾ, ਉਣਾਹਠ, ਸੱਠ, ਇਕਾਹਠ, ਬਾਹਠ, ਤਰੇਹਠ, ਚੌਂਹਠ, ਪੈਂਹਠ, ਛਿਆਹਠ, ਸਤਾਹਠ, ਅਠਾਹਠ, ਉਣਹੱਤਰ, ਸੱਤਰ, ਇਕਹੱਤਰ। ਇਕਹੱਤਰ ਹੋ ਗਏ। ਲੈ ਵੀ ਮਿੱਤਰੋ, ਇੱਥੇ ਤੱਕ ਆਪਣੇ ਇਕਹੱਤਰ ਹੋ ਗਏ ਆਉਂਦੇ ਆਉਂਦੇ। ਅਤੇ ਧੁੰਦ ਪੈ ਰਹੀ ਆ। ਯਾਰ ਹੁਣੀ ਜੀ ਟੀ ਸ਼ਰਟ 'ਚ ਨੇਗੇ ਉਹ, ਕੋਈ ਨਹੀਂ। ਗਰਮੀ ਚੈੱਕ ਕਰੋ ਤੁਸੀਂ ਇੱਕ ਵਾਰੀ।
ਅੰਦਰ ਉਹੀ ਆ।
ਦਸਤਾਨੇ ਵਗੈਰਾ ਇੱਦਾਂ ਦਾ ਪੂਰੀ ਉਹ ਕਰੀ ਹੋਈ ਆ। ਇਕਹੱਤਰ ਹੋ ਗਏ।
ਹੁੰਦਾ ਤਾਂ ਕੀ ਹੁੰਦਾ ਗਾ।
ਪਾੜ ਗਈ ਓਏ।
ਪਾੜ ਗਈ, ਹਜੇ ਤਾਂ ਆਉਣਾ ਵੀ ਆ।
ਹੋ ਗਏ ਇਕਹੱਤਰ।
ਟੈਨਸ਼ਨ ਨਾ ਲੈ ਤੂੰ।
ਬਹੱਤਰ, ਤਿਹੱਤਰ, ਚੁਹੱਤਰ, ਪੰਝੱਤਰ, ਛਿਹੱਤਰ, ਸਤੱਤਰ, ਅਠੱਤਰ, ਉਨਾਸੀ, ਅੱਸੀ, ਇਕਿਆਸੀ, ਬਿਆਸੀ, ਤਿਰਾਸੀ, ਚੁਰਾਸੀ, ਪਚਾਸੀ, ਛਿਆਸੀ, ਛਿਆਸੀ ਹੋ ਗਏ, ਸਤਾਸੀ, ਅਠਾਸੀ। ਆਏ ਹਾਏ ਓਏ, ਕਹਿੰਦੇ ਜ਼ੋਰ ਹੀ ਬਹੁਤ ਲੱਗ ਰਿਹਾ ਬਾਬਿਓ। ਕਦੇ ਡੱਡੂ ਸਟੱਪੇ ਲਾ ਕੇ ਦੇਖਿਓ ਤਾਂ ਪਤਾ ਲੱਗੂਗਾ। ਅਠਾਸੀ ਹੋ ਗਏ, ਅਠਾਸੀ, ਏਟੀ ਏਟ ਹੋ ਗਏ ਕਹਿੰਦੇ ਮੇਰੇ ਮਿੱਤਰੋ। ਦੇਖੋ ਗਰਮੀ ਗਰਮੀ ਹੋਈ ਹੋਈ ਪਈ ਆ।
ਚੱਲ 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 ਝੋਟਿਆ, ਲਵੀਆਂ ਆਪਾਂ ਲਵੀਆਂ।
ਅਠਾਸੀ ਅਤੇ ਵੀਰ ਸੌ ਤੱਕ ਗਿਣਾਂਗੇ, ਉਹ ਤੋਂ ਬਾਅਦ ਮੇ ਫਿਰ ਆਪਾਂ ਫੇਰ ਇੱਕ ਤੋਂ ਸ਼ੁਰੂ ਕਰਿਆ ਕਰਾਂਗੇ। ਸੀ, ਉਣਾਨਵੇਂ, ਨੱਬੇ, ਇਕਾਨਵੇਂ, ਬਾਨਵੇਂ, ਤਰਾਨਵੇਂ, ਚੁਰਾਨਵੇਂ, ਪਚਾਨਵੇਂ, ਛਿਆਨਵੇਂ, ਸਤਾਨਵੇਂ, ਅਠਾਨਵੇਂ, ਨੜਿਨਵੇਂ, ਸੌ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਇੱਕ ਸੌ ਸੱਤ ਹੋ ਗਏ। ਲੈ ਵੀ ਮੇਰੇ ਮਿੱਤਰੋ, ਇੱਕ ਸੌ ਸੱਤ ਹੋ ਗਏ। ਦੇਖਦੇ ਹਾਂ ਕਿੰਨੇ ਲੱਗਦੇ ਨੇ ਉੱਥੇ ਜਾਂਦੇ ਤੱਕ। ਪਸੀਨੋ ਪਸੀਨੀ ਹੋ ਚੁੱਕਿਆ ਸਾਰਾ ਉਹ ਸਰੀਰ। ਇੱਕ ਸੌ ਸੱਤ ਹੋ ਗਏ ਹੈ। ਚਲੋ ਕੋਈ ਨਹੀਂ, ਦੇਖਦੇ ਹਾਂ ਕਿੱਥੇ ਤੱਕ ਲੱਗਦੇ ਨੇ।
ਲਵੀ ਆ ਕੰਮ, ਲਵੀ ਆ।
ਗਰਮੀ ਚੈੱਕ ਕਰੋ ਤੁਸੀਂ, ਗਰਮੀ ਦੇਖੋ, ਆਲੇ ਦੁਆਲੇ ਧੁੰਦ ਦੇਖੋ, ਕੋਰਾ ਹੀ ਕੋਰਾ ਪੈ ਰਿਹਾ, ਕੋਰਾ ਹੀ ਕੋਰਾ।
ਲਵੀ ਆ, ਲਵੀ ਆ ਕੰਮ।
ਚੈੱਕ ਕਰੋ ਤੁਸੀਂ ਇੱਕ ਵਾਰੀ ਆਲੇ ਦੁਆਲੇ। ਲੈ ਵੀ ਮਿੱਤਰਾ, ਸੱਤ ਹੋ ਗਏ, ਹੁਣ ਕਰ ਸਟਾਰਟ। ਮੋਟਰਾਂ ਨਿੰਗ ਜਾਣ ਦੇ, ਖੜ ਜਾ, ਨਿੰਗਿਆ ਮੋਟਰਸਾਈਕਲ। ਇਹ ਸੱਤ ਤੇ ਸੱਤ ਹੋ ਗਏ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਤੇਈ ਹੋ ਗਏ। ਲੈ ਵੀ ਇੱਕ ਸੌ ਤੇਈ ਹੋ ਗਏ ਮੇਰੇ ਵੀਰਿਓ, ਇੱਕ ਸੌ ਤੇਈ। ਅਤੇ ਸਾਡਾ ਕਹਿੰਦੇ ਭਲਵਾਨ ਹੰਭ ਵੀ ਬਹੁਤ ਚੁੱਕਿਆ ਗਾ ਹੁਣ। ਚਲੋ ਕੋਈ ਗੱਲ ਨਹੀਂ, ਦੇਖਦੇ ਹਾਂ। ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ, ਇਕੱਤੀ, ਬੱਤੀ, ਤੇਤੀ, ਚੌਂਤੀ, ਪੈਂਤੀ, ਛੱਤੀ, ਸੈਂਤੀ, ਅਠੱਤੀ, ਅਠੱਤੀ ਹੋ ਗਏ, ਅਠੱਤੀ, ਅਠੱਤੀ, ਅਠੱਤੀ। ਕੋਈ ਨਹੀਂ, ਰੈਸਟ, ਰੈਸਟ, ਰੈਸਟ। ਅਠੱਤੀ ਬਾਈ ਜੀ, ਰੈਸਟ ਵੀ ਜ਼ਰੂਰੀ ਆ, ਇਹਦੇ ਨੇ ਤਾਂ ਕੰਮ ਖਰਾਬ ਕਰ ਦੂਗੀ। ਅਠੱਤੀ ਹੋ ਗਏ ਮਿੱਤਰੋ, ਅਠੱਤੀ। ਚਲੋ ਕੋਈ ਨਹੀਂ, ਇੱਕ ਸੌ ਅਠੱਤੀ ਹੋ ਗਏ। ਓਏ ਹਾਏ ਓਏ। ਤੀਹ, ਉਨਤਾਲੀ, ਚਾਲੀ, ਇਕਤਾਲੀ, ਬਿਆਲੀ, ਤਰਤਾਲੀ, ਚੁਤਾਲੀ, ਪੰਤਾਲੀ, ਛਿਆਲੀ, ਸੰਤਾਲੀ, ਅਠਤਾਲੀ, ਉਣੰਜਾ, ਪੰਜਾਹ, ਇਕਵੰਜਾ, ਬਵੰਜਾ, ਚੁਰੰਜਾ, ਚੁਰੰਜਾ ਹੋ ਗਏ ਵੀਰੇ ਮਿੱਤਰੋ, ਇੱਕ ਸੌ ਚੁਰੰਜਾ ਕਹਿੰਦੇ, ਇੱਕ ਸੌ ਚੁਰੰਜਾ।
ਕਿੰਨੀਆਂ ਕੁ ਲਾਤੀਆਂ ਤੈਂ?
ਪਚਵੰਜਾ, ਛਪੰਜਾ, ਸਤਵੰਜਾ, ਅਠਵੰਜਾ, ਉਣਾਹਠ, ਸੱਠ, ਇਕਾਹਠ, ਬਾਹਠ, ਤਰੇਹਠ, ਚੌਂਹਠ, ਪੈਂਹਠ, ਛਿਆਹਠ, ਸਤਾਹਠ, ਅਠਾਹਠ, ਉਣਹੱਤਰ, ਸੱਤਰ, ਸੱਤਰ ਹੋ ਗਏ। ਲੈ ਜੀ ਮਿੱਤਰੋ, ਹਜੇ ਤਾਂ ਸਾਡੇ ਭਲਵਾਨ ਨੇ ਟੀ ਸ਼ਰਟ ਵੀ ਖੋਲ੍ਹਣੀ ਆ, ਮਸਲ ਵੀ ਦਿਖਾਉਣੇ ਨੇ।
ਆ ਜਾ, ਉੱਤਰਦੇ ਨਹੀਂ ਹੈਗੇ, ਆਪਾਂ ਲੰਘਦੇ।
ਸੱਤਰ ਹੋ ਗਏ ਨਾ ਮਿੱਤਰੋ, ਸੱਤਰ ਹੋ ਗਏ। ਅਤੇ ਚਲੋ ਇੱਕ ਸੌ ਸੱਤਰ ਹੋ ਗਏ ਆਪਣੇ। ਇਕਹੱਤਰ, ਬਹੱਤਰ, ਤਿਹੱਤਰ, ਚੁਹੱਤਰ, ਪੰਝੱਤਰ, ਛਿਹੱਤਰ, ਸਤੱਤਰ, ਅਠੱਤਰ, ਉਨਾਸੀ, ਅੱਸੀ, ਇਕਿਆਸੀ, ਬਿਆਸੀ, ਤਰਾਸੀ, ਚੁਰਾਸੀ, ਚੁਰਾਸੀ ਹੋ ਗਏ ਝੋਟਿਆ, ਚੁਰਾਸੀ ਹੋ ਗਏ, ਚੁਰਾਸੀ। ਕੋਈ ਨਹੀਂ, ਕੋਈ ਨਹੀਂ, ਸਿਰਾ ਗੱਲਬਾਤ ਆ। ਚੁਰਾਸੀ ਹੋ ਗਏ, ਚੁਰਾਸੀ, ਚੁਰਾਸੀ, ਚੁਰਾਸੀ। ਓਕੇ ਰਿਪੋਰਟ, ਓਕੇ ਆ, ਕੋਈ ਨਹੀਂ, ਦਮ ਲੈ ਲਾ।
ਆ ਗਈਆਂ, ਆ ਗਈਆਂ ਕਬਰਾਂ।
ਚੁਰਾਸੀ, ਚੁਰਾਸੀ, ਪਚਾਸੀ, ਛਿਆਸੀ, ਸਤਾਸੀ, ਅਠਾਸੀ, ਉਣਾਨਵੇਂ, ਨੱਬੇ, ਇਕਾਨਵੇਂ, ਬਾਨਵੇਂ, ਤਰਾਨਵੇਂ, ਚੁਰਾਨਵੇਂ, ਪਚਾਨਵੇਂ, ਛਿਆਨਵੇਂ, ਸਤਾਨਵੇਂ। ਵੀਰਿਓ, ਮੇਰੇ ਮਿੱਤਰੋ, ਵਿੱਚ ਵੇਚਦੇ ਵੀ ਫਿਰ ਰਹੇ ਨੇ ਕੁਛ। ਛਿਆਨਵੇਂ ਹੋ ਗਏ ਨਾ, ਦੇਖੋ ਆ ਚੈੱਕ ਕਰੋ, ਮਸਲ ਚੈੱਕ ਕਰੋ ਜੀ। ਛਿਆਨਵੇਂ ਹੋ ਚੁੱਕੇ ਨੇ ਮੇਰੇ ਵੀਰਿਓ, ਛਿਆਨਵੇਂ। ਦੇਖੀ ਚੱਲਿਓ, ਹਜੇ ਤਾਂ ਭਲਵਾਨ ਨੇ ਬਹੁਤ ਲਾਉਣੇ। ਸਤਾਨਵੇਂ, ਅਠਾਨਵੇਂ, ਨੜਿਨਵੇਂ, ਸੌ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਨਾ ਦਸ ਹੋਏ ਨੇ ਮਿੱਤਰੋ, ਗਿਆਰ੍ਹਵਾਂ ਲਾਇਆ ਨਹੀਂ ਸੀਗਾ ਹਜੇ, ਉਹ ਪਹਿਲਾਂ ਹੀ ਗਿਣਿਆ ਗਿਆ ਥੋੜ੍ਹਾ ਜਿਹਾ। ਚਲੋ ਕੋਈ ਨਹੀਂ, ਲਾਊਗਾ ਲਾਊਗਾ, ਭਲਵਾਨ ਆ ਕਹਿੰਦੇ ਮਿੱਤਰੋ।
ਸਮਾਨ ਹੈ ਸਮਾਨ।
ਦੋ ਸੌ ਪਤਾ ਨਹੀਂ ਯਾਰ ਕਿੰਨੇ ਹੋ ਗਏ, ਤਿੰਨ ਹੋ ਗਏ ਸੀ, ਪਤਾ ਨਹੀਂ ਚਾਰ ਹੋ ਗਏ ਸੀ, ਬਾਬੇ ਉਹ ਭੁੱਲ ਗਿਆ। ਚਲੋ ਕੋਈ ਗੱਲ ਨਹੀਂ, ਚਾਰ ਹੋ ਗਏ ਸੀ ਮੈਨੂੰ ਲੱਗਦਾ ਸ਼ਾਇਦ, ਦੋ ਸੌ ਚਾਰ ਹੋ ਗਏ। ਲੈ ਵੀ ਮਿੱਤਰੋ, ਸਾਡੇ ਭਲਵਾਨ ਨੇ ਸ਼ਰਟ ਵੀ ਲਾਹ ਚੁੱਕੇ ਆ, ਮੈਨੂੰ ਫੜਾਤੀ। ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰ੍ਹਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ। ਲੈ ਵੀ ਮਿੱਤਰੋ, ਵੀਹ ਹੋ ਚੁੱਕੇ ਨੇਗੇ। ਵਿੱਚ ਪਿੱਛੇ ਥੋੜ੍ਹਾ ਜਿਹਾ ਘਪਲਾ ਜਿਹਾ ਹੋ ਗਿਆ, ਪਤਾ ਨਹੀਂ ਕੀ ਚੱਕਰ ਪੈ ਗਿਆ। ਦੋ ਸੌ ਵੀਹ ਹੋ ਗਏ ਪੂਰੇ ਸਹੀ, ਦੋ ਸੌ ਵੀਹ। ਧੁੰਦ ਆਲੇ ਦੁਆਲੇ ਤੁਸੀਂ ਚੈੱਕ ਕਰ ਹੀ ਸਕਦੇ ਹੋ, ਧੁੰਦ ਦਾ ਕੀ ਮਾਹੌਲ ਆ। ਦੋ ਸੌ ਵੀਹ ਹੋ ਗਏ, ਲਾਓ ਦੋ ਸੌ ਵੀਹ,
ਇੱਧਰ।
ਵੀਹ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ, ਉਨੱਤੀ ਹੋ ਗਏ, ਉਨੱਤੀ, ਤੀਹ, ਇਕੱਤੀ, ਬੱਤੀ, ਤੇਤੀ, ਚੌਂਤੀ, ਚੌਂਤੀ ਹੋ ਗਏ। ਲਓ ਜੀ, ਚੌਂਤੀ ਹੋ ਗਏ। ਦਮ ਲੈ ਰਿਹਾ ਭਲਵਾਨ। ਚੌਂਤੀ ਹੋ ਗਏ, ਚੌਂਤੀ।
ਸਿਰਾ ਸਿਰਾ ਸਿਰਾ। ਚੌਂਤੀ ਹੋ ਗਏ ਮਿੱਤਰੋ, ਪੈਂਤੀ, ਛੱਤੀ, ਸੈਂਤੀ, ਅਠੱਤੀ, ਉਨਤਾਲੀ, ਚਾਲੀ, ਇਕਤਾਲੀ, ਬਿਆਲੀ, ਤਰਤਾਲੀ, ਚੁਤਾਲੀ, ਪੰਤਾਲੀ, ਛਿਆਲੀ, ਛਿਆਲੀ, ਸੰਤਾਲੀ, ਅਠਤਾਲੀ। ਦੋ ਸੌ ਅਠਤਾਲੀ ਹੋ ਚੁੱਕੇ ਨੇ, ਦੋ ਸੌ ਅਠਤਾਲੀ। ਡੱਡੂ ਸਟੱਪੇ ਟੱਪੇ, ਡੱਡੂ ਟੱਪੇ। ਦੋ ਸੌ ਅਠਤਾਲੀ, ਅਠਤਾਲੀ, ਉਣੰਜਾ, ਪੰਜਾਹ, ਇਕਵੰਜਾ, ਬਵੰਜਾ, ਤਰਵੰਜਾ, ਚੁਰੰਜਾ, ਪਚਵੰਜਾ, ਛਪੰਜਾ, ਸਤਵੰਜਾ, ਅਠਵੰਜਾ, ਉਣਾਹਠ, ਉਣਾਹਠ ਹੋ ਗਏ, ਉਣਾਹਠ।
ਮੇਰਾ ਤਾਂ ਆਪ ਸਾਲਾ ਖੇਡਣ ਦਾ ਟਾਈਮ ਹੋ ਗਿਆ, ਮੈਂ ਵੀ ਜਾਣਾ ਜਲਦੀ ਪੂਰਾ ਕੰਪਲੀਟ ਕਰ ਇਹਨੂੰ।
ਦੋ ਸੌ ਉਣਾਹਠ, ਉਣਾਹਠ, ਦੋ ਸੌ ਉਣਾਹਠ, ਸੱਠ, ਇਕਾਹਠ, ਬਾਹਠ, ਤਰੇਹਠ, ਚੌਂਹਠ, ਪੈਂਹਠ, ਛਿਆਹਠ, ਸਤਾਹਠ, ਅਠਾਹਠ, ਉਣਹੱਤਰ, ਸੱਤਰ, ਇਕਹੱਤਰ, ਬਹੱਤਰ, ਤਿਹੱਤਰ, ਚੁਹੱਤਰ, ਪੰਝੱਤਰ।
ਬੰਦੇ ਆ ਗਏ ਹੋਣਗੇ।
ਲੈ ਮਿੱਤਰੋ, ਪਝੱਤਰ ਹੋ ਚੁੱਕੇ ਨੇਗੇ ਅਤੇ ਸਾਡਾ ਭਲਵਾਨ ਥੋੜ੍ਹੀ ਜਿਹੀ ਕੋਸ਼ਿਸ਼ ਹਾਰ ਰਿਹਾ। ਕੋਈ ਗੱਲ ਨਹੀਂ ਭਲਵਾਨ, ਚੱਲ ਚੱਲ, ਹੌਸਲੇ ਨੇ ਤੇਰੇ 'ਚ। ਉਣਹੱਤਰ ਹੋ ਚੁੱਕੇ ਨੇ। ਲੈ ਵੀ ਮਿੱਤਰੋ ਮੇਰਿਓ, ਉਣਹੱਤਰ, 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 ਚੱਲ ਚੱਲ, ਉਣਹੱਤਰ, ਸੱਤਰ, ਇਕਹੱਤਰ, ਬਹੱਤਰ, ਤਿਹੱਤਰ, ਚੁਹੱਤਰ, ਪੰਝੱਤਰ, ਛਿਹੱਤਰ, ਸਤੱਤਰ, ਅਠੱਤਰ, ਉਨਾਸੀ, ਅੱਸੀ, ਇਕਿਆਸੀ, ਬਿਆਸੀ, ਤਰਾਸੀ, ਚੁਰਾਸੀ, ਚੁਰਾਸੀ ਹੋ ਚੁੱਕੇ ਨੇ। ਲਓ ਜੀ, ਚੁਰਾਸੀ ਹੋ ਚੁੱਕੇ ਨੇ, ਚੁਰਾਸੀ,
ਕਿੱਥੇ ਆ ਗਏ? ਲਵੀਆ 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 ਕੰਮ।
ਚੁਰਾਸੀ, ਚੁਰਾਸੀ। ਸਿਰਾ ਸਿਰਾ ਭਲਵਾਨ, ਸਿਰਾ ਸਿਰਾ। ਚੁਰਾਸੀ ਹੋ ਚੁੱਕੇ ਨੇ, ਚੁਰਾਸੀ, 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 ਸੀ, ਪਚਾਸੀ, ਛਿਆਸੀ, ਸਤਾਸੀ, ਅਠਾਸੀ, ਉਣਾਨਵੇਂ, ਨੱਬੇ, ਇਕਾਨਵੇਂ, ਬਾਨਵੇਂ, ਤਰਾਨਵੇਂ, ਚੁਰਾਨਵੇਂ, ਪਚਾਨਵੇਂ, ਛਿਆਨਵੇਂ, ਸਤਾਨਵੇਂ, ਅਠਾਨਵੇਂ, ਨੜਿਨਵੇਂ। ਆਏ ਹਾਏ ਓਏ, ਦੋ ਸੌ ਨੜਿਨਵੇਂ ਪੂਰੇ, ਦੋ ਸੌ ਨੜਿਨਵੇਂ ਪੂਰੇ ਹੋ ਚੁੱਕੇ ਨੇ ਅਤੇ ਭਲਵਾਨ ਸਾਡੇ ਹਜੇ ਵੀ ਹਾਰ ਮੰਨਣ ਨੂੰ ਤਿਆਰ ਨਹੀਂ ਹੈਗੇ।
ਚੱਲ ਚੱਲ ਲਵੀਆਂ
ਦੋ ਸੌ ਉਣਾਨਵੇਂ ਪੂਰੇ ਹੋ ਚੁੱਕੇ ਨੇਗੇ।
ਮੈਨੂੰ ਲਵੀਆਂ ਲਵੀਆਂ ਬਹੁਤ ਲਵੀਆਂ।
ਲਓ ਜੀ, ਭਲਵਾਨ ਜੀ ਨੇ ਕਹਿੰਦੇ ਗੇੜਾ ਵੀ ਦਿੱਤਾ, ਚੱਕੋ ਜੀ, ਦੋ ਸੌ ਉਣਾਨਵੇਂ।
ਹੁਣ ਤਾਂ ਆਪਾਂ ਥੋੜਾ ਇੱਧਰ ਨੂੰ ਹੋ ਜਾ।
ਹਰਖਾ ਪਿਆ ਹੁਣ ਮੈਂ।
ਚੱਲ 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 ਚੱਲ।
ਮੋਟਰ ਐਂਗਲ ਆ ਗਿਆ ਜੀ, ਮੋਟਰ ਐਂਗਲ। ਦੋ ਸੌ ਸੱਚ ਨੜਿਨਵੇਂ ਸੀ ਨਾ, ਨੜਿਨਵੇਂ। ਸੌ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਨੌ ਹੋ ਚੁੱਕੇ ਨੇਗੇ। ਤਿੰਨ ਸੌ ਦਸ, ਗਿਆਰਾਂ, ਬਾਰਾਂ, ਤੇਰ੍ਹਾਂ, ਚੌਦਾਂ, ਤਿੰਨ ਸੌ ਚੌਦਾਂ, ਪੰਦਰਾਂ, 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 ਪੰਦਰਾਂ ਕਹਿੰਦੇ ਮੇਰੇ ਵੀਰੋ, ਪੰਦਰਾਂ। ਪਿੱਛੇ ਯਾਰ ਘਪਲਾ ਜਿਹਾ ਹੋ ਗਿਆ ਸੀ, ਉਣਾਨਵੇਂ ਦੱਸਿਆ ਗਿਆ, ਪਰ ਥੋੜ੍ਹਾ ਵੱਧ ਸੀਗਾ, ਨੜਿਨਵੇਂ ਸੀਗਾ, ਉਣਾਨਵੇਂ ਤੋਂ ਨੜਿਨਵੇਂ ਦੱਸ, ਨੜਿਨਵੇਂ ਤੋਂ ਉਣਾਨਵੇਂ ਦੱਸਿਆ ਗਿਆ ਯਾਰ। ਸੌਰੀ ਮਿੱਤਰੋ, ਮਿੱਤਰੋ। ਨਵੇਂ ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ। ਆਏ ਹਾਏ ਉਹ ਭਲਵਾਨ, ਤੀਹ ਹੋ ਗਏ। ਲਓ ਜੀ ਮਿੱਤਰੋ, ਤੀਹ,
ਆ ਗਿਆ।
ਇਕੱਤੀ,
ਆ ਸੀ ਨਾ।
ਹੂੰ
ਬੱਤੀ, ਬੱਤੀ। ਕੋਈ ਨਹੀਂ, ਕੋਈ ਨਹੀਂ ਭਲਵਾਨ, ਚੱਲ ਨੇੜੇ ਰਹਿ ਗਈਆਂ ਕਬਰਾਂ ਬਸ।
ਤੇ ਆ ਗਿਆ ਲਵੀ ਨੇ, ਲਵੀ ਨੇ ਇਹ ਆਹਾਂ।
ਆ ਗਏ, ਆ ਗਏ, ਆ ਗਏ। ਬੱਤੀ, ਬੱਤੀ ਹੋ ਗਏ।
ਚੱਲ।
ਲਓ ਜੀ, ਬੱਤੀ ਹੋ ਚੁੱਕੇ ਨੇ, ਤਿੰਨ ਸੌ ਬੱਤੀ ਹੋ ਚੁੱਕੇ ਨੇ। ਤੀਹ, ਤੇਤੀ, ਚੌਂਤੀ, ਪੈਂਤੀ, ਛੱਤੀ, ਸੈਂਤੀ, ਅਠੱਤੀ, ਉਨਤਾਲੀ, ਚਾਲੀ, ਇਕਤਾਲੀ, ਬਿਆਲੀ, ਤਰਤਾਲੀ, ਚਾਲੀ, ਤਿੰਨ ਤਰਤਾਲੀ, ਤਿੰਨ ਸੌ ਤਰਤਾਲੀ ਹੋ ਚੁੱਕੇ ਨੇਗੇ। ਅਤੇ ਅਸੀਂ ਮਿੱਤਰੋ ਸਪਾਟੇ ਤਾਂ ਬਹੁਤ ਜ਼ਿਆਦਾ ਹੋ ਗਏ ਨੇ, ਟੱਪੇ ਤਾਂ ਬਹੁਤ ਜ਼ਿਆਦਾ ਉਹਨੂੰ ਹੋ ਗਏ ਹੋਣਗੇ, ਪਰ ਅਸੀਂ ਪਿੱਛੋਂ ਵੀਡੀਓ ਨਹੀਂ ਬਣਾਈ ਸੀਗੀ, ਉਹਦੇ ਕਰਕੇ ਬਹੁਤ ਹੋ ਗਏ ਟੱਪੇ ਤਾਂ।
ਚੱਲ ਚੱਲ ਤਾਂ
ਚਲੋ ਅਸੀਂ ਜਿੱਥੋਂ ਕੁ ਵੀਡੀਓ ਬਣਾਈ ਤੁਹਾਨੂੰ ਉੱਥੋਂ ਵੀ ਦੱਸ ਦਿੰਦੇ ਹੈਗੇ ਵੀ ਇੰਨੇ ਟੱਪੇ ਹੋ ਗਏ। ਤਰਤਾਲੀ ਹੋ ਗਏ, ਤਿੰਨ ਸੌ ਤਰਤਾਲੀ, ਚੁਤਾਲੀ, ਪੰਤਾਲੀ, ਛਿਆਲੀ, ਸੰਤਾਲੀ, ਅਠਤਾਲੀ, ਉਣੰਜਾ, ਪੰਜਾਹ, ਇਕਵੰਜਾ, ਬਵੰਜਾ, ਤਰਵੰਜਾ, ਚੁਰੰਜਾ,
ਥੋੜੀ ਪਹੁੰਚ ਗਏ।
ਪਹੁੰਚ ਗਏ ਮਿੱਤਰੋ। ਸਾਡਾ ਭਲਵਾਨ ਦੇਖ ਲਓ, ਐਨ ਪੂਰਾ ਗਰਮੋ ਗਰਮੀ ਧੁੰਜ 'ਚ ਦੇਖ ਲਓ, ਸ਼ਰਟ ਲਾਈ ਖੜਾ ਗਾ, ਜਿੱਦਾਂ ਕਿ ਤੁਸੀਂ ਚੈੱਕ ਕਰ ਹੀ ਸਕਦੇ ਹੋ।
ਚੁਰੰਜਾ, ਚੁਰੰਜਾ, ਚੁਰੰਜਾ ਹੋ ਚੁੱਕੇ ਨੇ। ਦੇਖੋ ਧੁੰਦ ਵਾਲੇ ਚੈੱਕ ਕਰੋ, ਦਰੱਖਤ ਤਰੇਲ ਤਰੇਲ ਪਈ ਪਈ ਆਲੇ ਦੁਆਲੇ। ਚੁਰੰਜਾ ਹੋ ਚੁੱਕੇ ਨੇ, ਚੁਰੰਜਾ। ਦੇਖੋ ਭਲਵਾਨ ਸਾਡਾ ਕਹਿੰਦੇ ਚੁਰੰਜਾ।
ਚੁਰੰਜਾ, ਪਚਵੰਜਾ, ਛਪੰਜਾ, ਸਤਵੰਜਾ, ਅਠਵੰਜਾ, ਉਣਾਹਠ, ਸੱਠ, ਇਕਾਹਠ, ਬਾਹਠ, ਬਾਹਠ ਹੋ ਚੁੱਕੇ ਨੇ ਮੇਰੇ ਵੀਰੋ, ਬਾਹਠ, ਬਾਹਠ ਹੋ ਚੁੱਕੇ ਨੇ, ਬਾਹਠ।
ਦੇਖ ਲਓ, ਮੈਨੂੰ ਸਾਰੀਆਂ ਟੀ ਟੂ ਸ਼ਰਟਾਂ ਫੜਾਈਆਂ ਹੋਈਆਂ ਨੇਗੀਆਂ। ਇੱਧਰ ਫੋਨ ਫਾਨ ਸਾਰਾ ਕੁਝ ਮੈਨੂੰ ਫੜਾਇਆ ਹੋਇਆ ਹੈਗਾ। ਤੇ ਆ ਇੱਧਰ ਦੇਖੋ, ਕੰਮ ਸਰਾਈ ਚੱਲ ਰਿਹਾ ਕਹਿੰਦੇ।
ਪਹੁੰਚ ਗਏ ਓਏ।
ਬਾਹਠ। ਆਹ ਦੇਖੋ ਬਾਈ ਜੀ, ਮੈਂ ਇਹ ਇਹਦਾ ਸਾਰਾ ਕੁਝ ਫੜੀ ਬੈਠਾਂਗਾ ਅਤੇ ਬਾਹਠ ਹੋ ਚੁੱਕੇ ਨੇਗੇ।
ਪਹੁੰਚ ਗਏ, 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 ਪਹੁੰਚ ਗਏ ਓਏ।
ਇਹਦਾ ਵੀਡੀਓ ਰਿਕਾਰਡ ਮੈਂ ਹੀ ਕਰ ਰਿਹਾ ਸੀਗਾ। ਸੁਬਾਹ ਅਸੀਂ ਮੈਂ ਵੀ ਲਾਏ ਸੀ, ਪਰ ਮੈਂ ਥੱਕ ਗਿਆ ਯਾਰ। ਤਰੇਹਠ, ਚੌਂਹਠ, ਪੈਂਹਠ, ਛਿਆਹਠ, ਸਤਾਹਠ, ਅਠਾਹਠ, ਉਣਹੱਤਰ, ਸੱਤਰ, ਇਕਹੱਤਰ, ਇਕਹੱਤਰ।
ਆਏ ਹਾਏ ਓਏ, ਅਰੇ ਮੱਥਾ ਮੱਥਾ ਇੱਕ ਵਾਰੀ ਹੋਰ। ਆਏ ਹਾਏ ਆਏ ਹਾਏ, ਚੈੱਕ ਕਰੋ ਗਰਮੀ, ਚੈੱਕ ਕਰੋ ਗਰਮੀ, ਚੈੱਕ ਕਰੋ ਮੂੰਹ ਦੀ ਇੱਕ ਵਾਰੀ ਤੁਸੀਂ।
ਲਓ ਜੀ, ਤਿੰਨ ਸੌ ਇਕਹੱਤਰ ਤੋਂ ਬਾਅਦ ਮੈਂ ਫਾਈਨਲੀ ਰੇਸ ਕੰਪਲੀਟ ਆ। ਚੱਕੋ ਮੱਥਾ, ਇਹ ਆ ਚੱਕੋ ਪੱਟ 'ਤੇ ਥਾਪੀ। ਵਾਹਿਗੁਰੂ ਜੀ। ਲਓ ਜੀ, ਸਾਡਾ ਭਲਵਾਨ ਕਹਿੰਦੇ ਲਾ ਕੇ ਤਿੰਨ ਸੌ ਉਣਹੱਤਰ ਡਨ।
ਉਹ ਦੇਖ ਕੇ ਦੇਖ ਕੇ ਦੇਖ ਕੇ ਕੀ ਹੋ ਰਿਹਾ?
ਉਹ ਫਾਟੇ ਨਾ ਜੀ ਨਾ, ਟੱਪੇ ਕਾਹਨੂੰ, ਉਹ ਡੱਡੂ ਟੱਪੇ ਹੋ ਚੁੱਕੇ ਆ।
ਹਲਵਾਨ ਨੇ ਕਹਿੰਦੇ ਚੌੜ ਚੌੜ ਚ ਲਾ ਤਾਂ ਲਈ, ਹੁਣ ਥੋੜਾ ਜਿਹਾ ਔਖਾ ਹੋ ਰਿਹਾ।
ਦੇਖੋ ਬਾਈ ਸੀ ਕਰੇ ਨਜ਼ਾਰੇ ਆ, ਬਹੁਤ ਔਖੇ ਨੇ ਬਾਈ ਜੀ।
ਚੱਲ ਕੋਈ ਨਹੀਂ, ਕੋਈ ਨਹੀਂ, ਹੁੰਦਾ ਹੁੰਦਾ।
ਚੈਲੰਜ ਦੇ ਰਹੇ ਆ ਬਾਈ ਤੁਹਾਨੂੰ ਸਾਰਿਆਂ ਨੂੰ, ਜਿਹੜਾ ਵੀ ਲਾ ਕੇ ਦਿਖਾਊਗਾ।
ਆ ਵੜਾ ਤੂੰ ਵੀਡੀਓ ਬੰਦ ਕਰ ਲਾ ਬਾਈ ਹੁਣ ਕੋਲ।
ਸਾਡੀ ਵੀਡੀਓ ਨੂੰ ਲਾਈਕ ਕਰੋ, ਸਬਸਕ੍ਰਾਈਬ ਅਤੇ ਬਾਕੀ ਸਾਰਾ ਕੁਛ ਕਰ
ਵੀਡੀਓ ਦਾ ਚੌਵੀ ਮਿੰਟ ਦੀ ਬੰਦ ਹੀ ਨਹੀਂ ਹੋਈ।
ਆ ਫੜੀ।
ਦਿਓ, ਲਾਈਕ, ਸਬਸਕ੍ਰਾਈਬ, ਸ਼ੇਅਰ ਜਿੰਨਾ ਹੋ ਸਕੇ।
ਖਤਮ ਹੋ ਗਿਆ ਮੈਂ ਤਾਂ।
ਓਕੇ ਜੀ,
ਆਏ ਓਏ, ਜਲਦੀ ਕਰ ਚੱਲੀਏ ਆਪਾਂ, ਫਿਰ ਮੈਂ ਵੀ ਖੇਡਣਾ ਬ్రో।
ਟਾਟਾ, ਸੀ you.
ਖੜ ਜਾ ਭੈਣ ਦਾ, ਮੈਂ ਤੁਰਿਆ ਮਾਰ ਜਾਂਦਾ।
ਆਹ ਦੇਖੋ ਮਿੱਤਰੋ, ਜਿੱਦਾਂ ਕਿ ਤਰੇਲ ਤਰੂਲ ਪੂਰੀ ਪਈ ਹੋਈ ਆ, ਪੂਰੀ ਕੜਾਕੇ ਦੀ ਧੁੰਦ ਆ।